ਵਿਆਹ ਵਾਲੇ ਦਿਨ ਆਪਣੇ ਘਰ ਵਾਲੇ ਨੂੰ ਦੇਖ ਕੇ ਚੀਕਾਂ ਮਾਰ ਕੇ ਬੇਹੋਸ਼ ਹੋਈ ਵਿਆਹ ਵਾਲੀ ਕੁੜੀ, ਮਾਂ ਪਿਓ ਨੂੰ ਪਈਆਂ ਭਾਜੜਾਂ। ਦੋਸਤੋ, ਅਕਸਰ ਹੀ ਅੱਜ ਕੱਲ੍ਹ ਵਿਆਹ ਤੋਂ ਪਹਿਲਾਂ ਮੁੰਡਾ ਕੁੜੀ ਨੂੰ ਇੱਕ ਦੂਜੇ ਨੂੰ ਦਿਖਾਇਆ ਜਾਂਦਾ ਏ, ਪਰ ਹੁਣ ਇੱਕ ਵਿਆਹ ਵਿੱਚ ਹੋ ਗਿਆ ਆਹ ਕੰਮ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੀ ਜੋੜੀ ਦਿਖਾਈ ਦੇ ਰਹੀ ਏ। ਦਰਅਸਲ ਜਿਸ ਕੁੜੀ ਦਾ ਵਿਆਹ ਹੋ ਰਿਹਾ ਹੈ, ਇਹ ਪਰਿਵਾਰ ਬਹੁਤ ਹੀ ਗਰੀਬ ਸੀ ਅਤੇ ਇਸ ਕੁੜੀ ਦਾ ਰਿਸ਼ਤਾ ਇੱਕ ਅਮੀਰ ਵਿਅਕਤੀ ਨਾਲ ਕਰ ਦਿੱਤਾ ਜਾਂਦਾ ਏ, ਜੋ ਕਿ ਉਮਰ ਵਿੱਚ ਵੀ ਕੁੜੀ ਤੋਂ ਕਾਫੀ ਵੱਡਾ ਸੀ। ਕੁੜੀ ਦੇ ਮਾਪਿਓ ਕੁੜੀ ਨੂੰ ਇਸ ਮੁੰਡੇ ਦਾ ਮੂੰਹ ਨਹੀਂ ਦਿਖਾਉਂਦੇ ਅਤੇ ਸਿੱਧਾ ਵਿਆਹ ਹੀ ਕਰਨ ਲੱਗ ਜਾਂਦੇ ਨੇ। ਪਰ ਜਦੋਂ ਸ਼ਗਨਾਂ ਤੇ ਬੈਠੀ ਕੁੜੀ ਆਪਣੇ ਹੋਣ ਵਾਲੇ ਘਰ ਵਾਲੇ ਨੂੰ ਦੇਖਦੀ ਹੈ ਤਾਂ ਉਹ ਮੁੰਡੇ ਨੂੰ ਦੇਖ ਕੇ ਚੀਕਾਂ ਮਾਰ ਕੇ ਬੇਹੋਸ਼ ਹੋ ਜਾਂਦੀ ਏ ਅਤੇ ਜਦੋਂ ਕੁੜੀ ਨੂੰ ਹੋਸ਼ ਆਉਂਦਾ ਏ ਤਾਂ ਉਹ ਵਿਆਹ ਤੋਂ ਜਵਾਬ ਦੇ ਦਿੰਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਪੈਸੇ ਨੂੰ ਕੀ ਚੱਟਣਾ, ਤੁਸੀਂ ਤਾਂ ਮੇਰਾ ਬੁੜੇ ਨਾਲ ਵਿਆਹ ਕਰਵਾ ਰਹੇ ਹੋ, ਅਤੇ ਬਰਾਤ ਨੂੰ ਵਾਪਸ ਮੋੜ ਦਿੰਦੀ ਏ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿੱਚ ਕਿਸ ਦੀ ਗਲਤੀ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।